ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਟੱਡੀ ਅਤੇ ਇਨਫੋ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਅਸੀਂ ਵੀਡੀਓ ਵਿੱਚ ਆਪਣਾ ਅਗਲਾ ਮੌਕ ਟੈਸਟ ਕਰਾਂਗੇ। ਇਹ ਸਾਰੇ ਕੁਐਸਚਨ ਜਿਹੜੇ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹਨ। ਤੁਹਾਡੇ ਐਗਜ਼ਾਮ ਵਿੱਚ ਇਹਨਾਂ ਵਿੱਚੋਂ ਦਸ ਤੋਂ ਬਾਰਾਂ ਕੁਐਸਚਨ ਜਿਹੜੇ ਪੱਕੇ ਜਾਂ ਇਹਨਾਂ ਦੇ ਨਾਲ ਮਿਲਦੇ ਜੁਲਦੇ ਕੁਐਸਚਨ ਆ ਜਿਹੜੇ, ਉਹ ਵੀ ਮੈਂ ਤੁਹਾਨੂੰ ਦੱਸ ਦਵਾਂ, ਉਹੀ ਹੀ ਆਉਣਗੇ। ਇਸ ਲਈ ਸਾਰਾ ਮੌਕ ਟੈਸਟ ਧਿਆਨ ਨਾਲ ਦੇਖੋ ਤੇ ਦੇਖੋ ਤੁਹਾਡੇ ਕਿੰਨੇ ਨੰਬਰ ਆਉਂਦੇ ਹਨ ਇਸ ਵਿੱਚੋਂ, ਅਤੇ ਲਗਾਤਾਰ ਹੁਣ ਚੈਨਲ ਨਾਲ ਜੁੜੇ ਰਹੋ, ਕਿਉਂਕਿ ਲਗਾਤਾਰ ਅਸੀਂ ਤੁਹਾਡੇ ਐਗਜ਼ਾਮ ਨੂੰ ਸਿਰਫ ਦਸ ਕੁ ਦਿਨ ਰਹਿ ਗਏ ਨੇ, ਅਸੀਂ ਉਦੋਂ ਤੱਕ ਤੁਹਾਡਾ ਪੂਰਾ ਜਿਹੜਾ ਕੋਰਸ ਹੈ ਉਹ ਕੰਪਲੀਟ ਕਰਵਾ ਦੇਣਾ ਹੈ। ਸਭ ਤੋਂ ਪਹਿਲਾ ਕੁਐਸਚਨ ਆਪਣਾ, ਲਾਲ ਰੰਗ ਦੇ ਡੱਬੇ ਵਿੱਚ ਕਿਹੜਾ ਕੂੜਾ ਪਾਇਆ ਜਾਂਦਾ ਹੈ? ਇਸ ਦੇ ਚਾਰ ਆਪਸ਼ਨਸ ਹਨ ਤੁਹਾਡੇ ਅੱਗੇ। ਸਭ ਤੋਂ ਪਹਿਲਾਂ ਨੁਕੀਲੀਆਂ ਚੀਜ਼ਾਂ, ਖੂਨ ਨਾਲ ਲਿਬੜੇ ਹੋਏ ਕੱਪੜੇ, ਪਲਾਸਟਿਕ ਕੂੜਾ ਅਤੇ ਸਰਿੰਜਾਂ। ਤੁਸੀਂ ਇਸ ਦਾ ਸਹੀ ਉੱਤਰ ਦੱਸਣਾ ਹੈ। ਤੁਹਾਨੂੰ ਇਸ ਦੇ ਲਈ ਪੰਜ ਸੈਕਿੰਡ ਦਾ ਸਮਾਂ ਦਿੱਤਾ ਜਾਵੇਗਾ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਜਿਹੜਾ ਉਹ ਪਲਾਸਟਿਕ ਕੂੜਾ। ਲਾਲ ਰੰਗ ਦੇ ਡੱਬੇ ਵਿੱਚ ਜਿਹੜਾ ਪਾਇਆ ਜਾਂਦਾ ਪਲਾਸਟਿਕ ਕੂੜਾ। ਤੁਹਾਨੂੰ ਸਾਰੇ ਪਤਾ ਹੋਣਾ ਚਾਹੀਦਾ, ਲਾਲ, ਨੀਲਾ, ਪੀਲਾ, ਇਹਨਾਂ 'ਚ ਕਿਹੜੇ ਕਿਹੜੇ ਰੰਗ ਦਾ, ਇਹ ਸਾਰੇ ਰੰਗਾਂ ਦੇ ਡੱਬਿਆਂ ਵਿੱਚ ਕਿਹੜਾ ਕਿਹੜਾ ਕੂੜਾ ਪਾਇਆ ਜਾਂਦਾ। ਇਹਨਾਂ 'ਚੋਂ ਇੱਕ ਕੁਐਸਚਨ ਜਿਹੜਾ ਉਹ ਪੱਕਾ ਤੁਹਾਡੇ ਐਗਜ਼ਾਮ ਵਿੱਚ ਆਏਗਾ। ਅਗਲਾ ਕੁਐਸਚਨ, ਵਾਰਡ ਅਟੈਂਡੈਂਟ ਦੀ ਵਰਦੀ ਕਿਹੜੇ ਰੰਗ ਦੀ ਹੁੰਦੀ ਹੈ? ਇਸ ਦੇ ਚਾਰ ਆਪਸ਼ਨਸ ਹਨ, ਕਾਲੇ ਰੰਗ ਦੀ, ਹਰੇ ਰੰਗ ਦੀ, ਸਫੈਦ ਰੰਗ ਦੀ ਜਾਂ ਹਲਕੇ ਨੀਲੇ ਰੰਗ ਦੀ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਹਲਕੇ ਨੀਲੇ ਰੰਗ ਦੀ। ਜਿੰਨੇ ਵੀ ਸਰਕਾਰੀ ਹਸਪਤਾਲ ਹਨ, ਉਹਨਾਂ ਸਾਰਿਆਂ ਵਿੱਚ ਇਹ ਜਿਹੜੀ ਵਰਦੀ ਹੁੰਦੀ ਹੈ ਹਲਕੇ ਨੀਲੇ ਰੰਗ ਦੀ ਹੁੰਦੀ ਹੈ। ਬਾਕੀ ਪ੍ਰਾਈਵੇਟ ਹਸਪੀਟਲ ਜਿਹੜੇ ਉਹ ਆਪਣੇ ਹਿਸਾਬ ਨਾਲ ਵਰਦੀ ਦਾ ਰੰਗ ਉਹਨਾਂ ਨੇ ਤੈਅ ਕੀਤਾ ਹੁੰਦਾ। ਠੀਕ ਹੈ। ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਰੰਗ ਦਾ ਕੂੜੇ ਦਾ ਡੱਬਾ ਹਸਪਤਾਲ ਵਿੱਚ ਨਹੀਂ ਪਾਇਆ ਜਾਂਦਾ? ਲਾਲ, ਨੀਲਾ, ਸੰਤਰੀ, ਪੀਲਾ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਸੰਤਰੀ ਰੰਗ ਦਾ ਕੋਈ ਡੱਬਾ ਕੂੜੇ ਦਾ ਹਸਪਤਾਲ ਵਿੱਚ ਨਹੀਂ ਹੁੰਦਾ। ਲਾਲ, ਨੀਲਾ, ਪੀਲਾ ਤਿੰਨੇ ਰੰਗਾਂ ਦੇ ਜਿਹੜੇ ਡੱਬੇ ਹੁੰਦੇ ਹਨ। ਇਹਨਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਡਿਟੇਲ ਵਿੱਚ ਇੱਕ ਵੀਡੀਓ ਵਿੱਚ ਦੱਸ ਚੁੱਕਿਆ ਹਾਂ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਉੱਪਰ ਆਈ ਬਟਨ ਉੱਤੇ ਜਾ ਕੇ ਇਸ ਨੂੰ ਦੇਖ ਸਕਦੇ ਹੋ, ਜਾਂ ਫਿਰ ਵੀਡੀਓ ਦੇ ਲਾਸਟ ਵਿੱਚ ਵੀ ਮੈਂ ਇਸ ਦਾ ਡਿਸਕ੍ਰਿਪਸ਼ਨ ਜੋ ਬਾਕਸ ਆਉਂਦੇ ਹਨ ਉਹਨਾਂ ਵਿੱਚ ਇਸ ਦਾ ਇੱਕ ਲਿੰਕ ਪਾ ਦੇਵਾਂਗਾ, ਉੱਥੋਂ ਤੁਸੀਂ ਉਸ ਵੀਡੀਓ ਨੂੰ ਦੇਖ ਸਕਦੇ ਹੋ। ਤੁਹਾਨੂੰ ਸਾਰੇ ਡੱਬਿਆਂ ਦਾ ਪਤਾ ਲੱਗ ਜਾਏ, ਕਿਉਂਕਿ ਇਹਨਾਂ ਵਿੱਚੋਂ ਇੱਕ ਦੋ ਕੁਐਸਚਨ ਜਿਹੜੇ ਤੁਹਾਡੇ ਐਗਜ਼ਾਮ 'ਚ ਪੱਕੇ ਆਉਣੇ ਹਨ। ਠੀਕ ਹੈ। ਅਗਲਾ ਕੁਐਸਚਨ ਹੈ, ਆਈ ਸੀ ਯੂ ਦਾ ਪੂਰਾ ਨਾਂ ਕੀ ਹੈ? Intercaste unit, integrated care unit, inter corporation unit, in intensive care unit. ਇਸ ਦਾ ਆਨਸਰ ਦੱਸੋ। ਇਸ ਦਾ ਸਹੀ ਉੱਤਰ ਹੈ intensive care unit. Option D ਆਪਣਾ ਸਹੀ ਉੱਤਰ ਹੈ। ਠੀਕ ਹੈ। ਅਗਲਾ ਆਪਸ਼ਨ ਹੈ ਕੁਐਸਚਨ, ਵਾਰਡ ਅਟੈਂਡੈਂਟ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। Nurse, doctor, general duty assistant, health expert. ਇਸ ਦਾ ਸਹੀ ਉੱਤਰ ਦੱਸੋ।
ਇਸ ਦਾ ਸਹੀ ਉੱਤਰ ਹੈ ਜਨਰਲ ਡਿਊਟੀ ਅਸਿਸਟੈਂਟ। ਜੋ ਜੋ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਹਨ, ਉਹਨਾਂ ਨੂੰ ਦੱਸ ਦੇਵਾਂ ਕਿ ਅਸੀਂ ਇਸ ਚੈਨਲ ਉੱਤੇ ਵਾਰਡ ਅਟੈਂਡੈਂਟ ਦੀ ਤਿਆਰੀ ਦੇ ਨਾਲ ਨਾਲ ਸਾਰੇ ਭਰਤੀਆਂ ਦੇ ਜਿਹੜੇ ਸਰਕਾਰੀ ਦੀ ਨੋਟੀਫਿਕੇਸ਼ਨ ਆਉਂਦੇ ਹਨ, ਉਹਨਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਦਿੰਦੇ ਹਾਂ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। ਚਲੋ ਅਗਲੇ ਕੁਐਸਚਨ ਵੱਲ ਵਧਦੇ ਹਾਂ। ਨੰਬਰ ਛੇ, ਮਨੁੱਖੀ ਸਰੀਰ ਦੀ ਸਭ ਤੋਂ ਛੋਟੀ ਗ੍ਰੰਥੀ ਦਾ ਨਾਂ ਦੱਸੋ। ਇਸ ਦੇ ਚਾਰ ਆਪਸ਼ਨਸ ਹਨ: ਲੀਵਰ, ਤੰਤਰਿਕਾ ਤੰਤਰ, ਪਿਟਿਊਟਰੀ, ਟਾਇਲਨ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਪਿਟਿਊਟਰੀ। ਤੁਸੀਂ ਪਹਿਲਾਂ ਕੋਈ ਕਮੈਂਟ ਨਹੀਂ ਕਰਨਾ, ਸਾਰੇ ਕੁਐਸਚਨਾਂ ਦੇ ਆਨਸਰ ਦੇ ਕੇ ਜਿੰਨੇ ਤੁਹਾਡੇ ਆਨਸਰ ਸਹੀ ਹਨ, ਤੁਸੀਂ ਉਹ ਦੱਸਣੇ ਹਨ ਕਿ ਵੀਹਾਂ ਵਿੱਚੋਂ ਤੁਹਾਡੇ ਕਿੰਨੇ ਆਨਸਰ ਸਹੀ ਹਨ। ਅਗਲਾ ਕੁਐਸਚਨ ਆਪਣੇ ਕੋਲ, ਟਿਸ਼ੂ ਦਾ ਨਿਰਮਾਣ ਕਿਸ ਤੋਂ ਹੁੰਦਾ ਹੈ? ਟਿਸ਼ੂ ਦਾ ਨਿਰਮਾਣ ਕਿਸ ਤੋਂ ਹੁੰਦਾ ਹੈ? ਵਿਟਾਮਿਨ ਤੋਂ, ਕਾਰਬੋਹਾਈਡਰੇਟ ਤੋਂ, ਚਰਬੀ ਤੋਂ, ਪ੍ਰੋਟੀਨ ਤੋਂ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਜਿਹੜਾ ਪ੍ਰੋਟੀਨ ਤੋਂ। ਅਗਲਾ ਕੁਐਸਚਨ ਆਪਣੇ ਕੋਲ, ਸੰਤੁਲਿਤ ਆਹਾਰ ਦੀ ਘਾਟ ਨਾਲ ਹੋਣ ਵਾਲੇ ਰੋਗ ਦਾ ਨਾਂ ਦੱਸੋ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੱਕਾ ਐਗਜ਼ਾਮ 'ਚ ਆਏਗਾ। ਅਲਪਕਾਲੀਨ ਰੋਗ, ਤਰੁੱਟੀ ਰੋਗ, ਛੂਤ ਦੇ ਰੋਗ ਜਾਂ ਦੀਰਘਕਾਲੀਨ ਰੋਗ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਇਹ। ਇਸ ਦਾ ਸਹੀ ਉੱਤਰ ਹੈ ਜਿਹੜਾ ਉਹ ਹੈ ਤਰੁੱਟੀ ਰੋਗ। ਅਗਲਾ ਕੁਐਸਚਨ ਆਪਣੇ ਕੋਲ, ਹੇਠ ਲਿਖਿਆਂ ਵਿੱਚੋਂ ਕਿਹੜੇ ਰੋਗ ਸੰਚਾਰੀ ਰੋਗ ਨਹੀਂ ਹੈ? ਇਸ ਦੇ ਚਾਰ ਆਪਸ਼ਨਸ ਹਨ: ਚੇਚਕ, ਟੀਬੀ, ਕੈਂਸਰ ਅਤੇ ਕਰੋਨਾ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਕੈਂਸਰ। ਕੈਂਸਰ ਇੱਕ ਸੰਚਾਰੀ ਰੋਗ ਨਹੀਂ ਹੈ। ਬਾਕੀ ਚੇਚਕ, ਟੀਬੀ ਅਤੇ ਕਰੋਨਾ ਤੁਹਾਨੂੰ ਪਤਾ ਹੀ ਹੈ, ਤਿੰਨੇ ਰੋਗ ਜਿਹੜੇ ਹੈ ਸੰਚਾਰੀ ਰੋਗ ਹਨ। ਅਗਲਾ ਕੁਐਸਚਨ ਹੈ, ਸਰੀਰ ਦਾ ਸਭ ਤੋਂ ਕਠੋਰ ਤੱਤ ਕਿਹੜਾ ਹੈ? ਲੱਤ ਦੀ ਹੱਡੀ, ਖੋਪੜੀ, ਦੰਦਾਂ ਦਾ ਐਨੇਮਲ ਜਾਂ ਨਹੁੰ। ਇਸ ਦਾ ਸਹੀ ਉੱਤਰ ਦੱਸੋ। ਇਸ ਦਾ ਸਹੀ ਉੱਤਰ ਹੈ ਦੰਦਾਂ ਦਾ ਐਨੇਮਲ। ਬਹੁਤ ਜਣੇ ਇਸ ਵਿੱਚ ਆਪਾਂ ਨੂੰ ਕਹਿਣਗੇ ਕਿ ਲੱਤ ਦੀ ਹੱਡੀ, ਲੱਤ ਦੀ ਹੱਡੀ ਸਭ ਤੋਂ ਮਜ਼ਬੂਤ ਹੱਡੀ ਹੁੰਦੀ ਹੈ, ਪਰੰਤੂ ਜੇਕਰ ਆਪਾਂ ਦੇਖਿਆ ਜਾਵੇ ਕਿ ਸਰੀਰ ਵਿੱਚ ਸਭ ਤੋਂ ਕਠੋਰ ਤੱਤ ਕਿਹੜਾ ਹੁੰਦਾ, ਉਹ ਦੰਦਾਂ ਦਾ ਐਨੇਮਲ ਹੁੰਦਾ ਹੈ। ਠੀਕ ਹੈ, ਇਸ 'ਚ ਕਨਫਿਊਜ਼ ਨਾ ਹੋਇਓ, ਬਹੁਤ ਆਪਸ਼ਨ ਲੱਤ ਦੀ ਹੱਡੀ ਦੇਣਗੇ। ਯੂਨੀਵਰਸਲ ਸਾਵਧਾਨੀਆਂ ਵਿੱਚ ਕੀ ਆਉਂਦਾ ਹੈ? ਇਸ ਦੇ ਚਾਰ ਆਪਸ਼ਨਸ ਹਨ: ਹੱਥ ਧੋਣੇ, ਦਸਤਾਨੇ ਪਾਉਣੇ, ਗਾਊਨ ਪਾਉਣੇ, ਉਪਰੋਕਤ ਸਾਰੇ। ਇਸ ਦਾ ਆਨਸਰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਇਸ ਦਾ ਆਨਸਰ ਹੈ ਉਪਰੋਕਤ ਸਾਰੇ, ਦਸ ਹੱਥ ਧੋਣੇ, ਦਸਤਾਨੇ ਪਾਉਣੇ ਜਾਂ ਜੋ ਮਰੀਜ਼ ਨੂੰ ਗਾਊਨ ਪਹਿਨਾਇਆ ਜਾਂਦਾ ਹੈ, ਇਹ ਸਾਰੇ ਯੂਨੀਵਰਸਲ ਸਾਵਧਾਨੀਆਂ ਚ ਆਉਂਦੇ ਆ। ਅਗਲਾ ਕੁਐਸਚਨ ਹੈ, ਭੋਜਨ ਦਾ ਪਾਚਨ ਕਿੱਥੋਂ ਸ਼ੁਰੂ ਹੁੰਦਾ ਹੈ? ਇਸ ਦੇ ਚਾਰ ਆਪਸ਼ਨਸ ਹਨ: ਮਿਹਦੇ ਤੋਂ, ਗਲੇ ਤੋਂ, ਮੂੰਹ ਤੋਂ, ਪੇਟ ਤੋਂ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਮੂੰਹ ਤੋਂ ਜਿਹੜਾ ਭੋਜਨ ਦਾ ਪਾਚਨ ਸ਼ੁਰੂ ਹੋ ਜਾਂਦਾ ਹੈ। ਅਗਲਾ ਕੁਐਸਚਨ ਹੈ, ਭਾਰਤ ਦਾ ਸਭ ਤੋਂ ਪੁਰਾਣਾ ਗਿਰਜਾਘਰ ਕਿਹੜਾ ਹੈ? Basilica of Bom, Medak Cathedral, Sé Cathedral ਜਾਂ ਸੇਂਟ ਥੋਮਸ। ਦੱਸੋ ਇਸ ਦਾ ਸਹੀ ਉੱਤਰ ਕੀ ਹੈ?
ਇਸ ਦਾ ਸਹੀ ਉੱਤਰ ਹੈ ਜਿਹੜਾ ਉਹ ਸੇਂਟ ਥੋਮਸ। ਠੀਕ ਹੈ, ਅਗਲਾ ਕੁਐਸਚਨ ਹੈ, ਭਾਰਤ ਦੇ ਏਰੀਆ ਸਕੁਅਰ ਕਿਲੋਮੀਟਰ 'ਚ ਕਿੰਨਾ ਹੈ? ਬੱਤੀ ਸਤਾਸੀ ਇੱਕ ਸੌ ਤਰੇਹਠ, ਬੱਤੀ ਸਤਾਸੀ ਤਿੰਨ ਸੌ ਤਰੇਹਠ, ਬੱਤੀ ਸਤਾਸੀ ਚਾਰ ਸੌ ਤਰੇਹਠ, ਬੱਤੀ ਸਤਾਸੀ ਦੋ ਸੌ ਤਰੇਹਠ। ਇਹ ਤੁਹਾਨੂੰ ਐਗਜ਼ੈਕਟ ਫਿਗਰ ਜਿਹੜੀ ਯਾਦ ਹੋਣੀ ਚਾਹੀਦੀ ਹੈ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਬੱਤੀ ਸਤਾਸੀ ਦੋ ਸੌ ਤਰੇਹਠ। ਇਸ ਤੋਂ ਇਲਾਵਾ ਪੰਜਾਬ ਦੇ ਏਰੀਆ ਪੁੱਛਿਆ ਜਾ ਸਕਦਾ ਤੁਹਾਨੂੰ, ਇਸ ਲਈ ਉਹ ਵੀ ਯਾਦ ਕਰ ਲਿਓ ਇਸ ਵਿੱਚ। ਠੀਕ ਹੈ, ਅਗਲਾ ਕੁਐਸਚਨ ਹੈ, ਭਾਰਤ ਦੇ ਕਿਸ ਰਾਜ ਦੀ ਆਬਾਦੀ ਸਭ ਤੋਂ ਵੱਧ ਹੈ? ਇਸ ਦੇ ਚਾਰ ਆਪਸ਼ਨਸ ਹਨ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਤਾਮਿਲਨਾਡੂ ਜਾਂ ਬਿਹਾਰ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਤੋਂ ਇਲਾਵਾ ਤੁਹਾਨੂੰ ਇਸ ਵਿੱਚ ਪੰਜਾਬ ਦੀ ਜਿਹੜੀ ਆਬਾਦੀ ਸਭ ਤੋਂ ਵੱਧ ਕਿਹੜੇ ਸਟੇਟ ਦੀ ਹੈ, ਉਹ ਵੀ ਪੁੱਛੀ ਜਾ ਸਕਦੀ ਹੈ। ਇਸ ਦਾ ਉੱਤਰ ਹੈ ਜਿਹੜਾ ਭਾਰਤ ਵਾਲੇ ਦਾ, ਇਸ ਦਾ ਉੱਤਰ ਹੈ ਉੱਤਰ ਪ੍ਰਦੇਸ਼ ਦੀ ਆਬਾਦੀ ਜਿਹੜੀ ਸਭ ਤੋਂ ਵੱਧ ਹੈ। ਇਸ ਤੋਂ ਇਲਾਵਾ ਤੁਹਾਨੂੰ ਸਭ ਤੋਂ ਘੱਟ ਆਬਾਦੀ, ਭਾਰਤ ਦੀ ਸਭ ਤੋਂ ਘੱਟ ਆਬਾਦੀ ਕਿਹੜੇ ਜ਼ਿਲ੍ਹੇ ਦੀ ਹੈ ਪੰਜਾਬ ਵਿੱਚੋਂ, ਕਿਹੜੇ ਜ਼ਿਲ੍ਹੇ ਦੀ ਵੱਧ ਹੈ, ਕਿਹੜਾ ਜ਼ਿਲ੍ਹਾ ਸਭ ਤੋਂ ਵੱਡਾ ਹੈ, ਕਿਹੜਾ ਜ਼ਿਲ੍ਹਾ ਸਭ ਤੋਂ ਛੋਟਾ ਹੈ, ਭਾਰਤ ਵਿੱਚ ਇਸ ਤਰ੍ਹਾਂ ਹੀ ਕਿਹੜਾ ਸਟੇਟ ਸਭ ਤੋਂ ਵੱਡਾ ਹੈ, ਕਿਹੜਾ ਸਟੇਟ ਸਭ ਤੋਂ ਛੋਟਾ ਹੈ, ਸਾਰੇ ਤੁਹਾਨੂੰ ਯਾਦ ਹੋਣੇ ਚਾਹੀਦੇ। ਇਹਨਾਂ 'ਚੋਂ ਇੱਕ ਕੁਐਸਚਨ ਪੱਕਾ ਆਏਗਾ। ਅਗਲਾ ਕੁਐਸਚਨ ਹੈ, ਭਾਰਤ ਦੇ ਕਿਹੜੇ ਰਾਜ ਦੀ ਸਾਖਰਤਾ ਦਰ ਸਭ ਤੋਂ ਘੱਟ ਹੈ? ਇਸ ਦੇ ਚਾਰ ਆਪਸ਼ਨ ਹਨ ਗੋਆ, ਸਿੱਕਮ, ਮੱਧ ਪ੍ਰਦੇਸ਼, ਬਿਹਾਰ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਬਿਹਾਰ। ਇਸ ਤੋਂ ਇਲਾਵਾ ਤੁਹਾਨੂੰ ਪੰਜਾਬ ਦੇ ਵੀ ਸਾਰੇ ਜ਼ਿਲ੍ਹੇ ਯਾਦ ਹੋਣੇ ਚਾਹੀਦੇ, ਕਿਹੜੇ ਜ਼ਿਲ੍ਹੇ ਦੀ ਸਾਖਰਤਾ ਦਰ ਸਭ ਤੋਂ ਵੱਧ ਹੈ, ਕਿਹੜੇ ਜ਼ਿਲ੍ਹੇ ਸਭ ਤੋਂ ਘੱਟ ਹੈ। ਠੀਕ ਹੈ, ਅਗਲਾ ਕੁਐਸਚਨ ਆਪਣੇ ਕੋਲ, ਕਿਹੜੀ ਮੂਵਮੈਂਟ ਨੂੰ ਨਾਮਧਾਰੀ ਮਿਸਲ ਕਿਹਾ ਜਾਂਦਾ ਹੈ? ਇਸ ਦੇ ਚਾਰ ਆਪਸ਼ਨਸ ਹਨ ਕੂਕਾ ਮੂਵਮੈਂਟ, ਖਿਲਾਫਤ ਮੂਵਮੈਂਟ, ਰਾਧਾ ਸੁਆਮੀ ਮੂਵਮੈਂਟ ਜਾਂ ਸਤਵਰੀ ਮੂਵਮੈਂਟ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਜਿਹੜਾ ਆਪਣੇ ਕੋਲ ਉਹ ਕੂਕਾ ਮੂਵਮੈਂਟ ਆ ਜਾਂਦਾ ਹੈ। ਅਗਲਾ ਕੁਐਸਚਨ ਆਪਣੇ ਕੋਲ, ਐਸ ਜੀ ਪੀ ਸੀ ਦਾ ਪਹਿਲਾ ਪ੍ਰਧਾਨ ਕੌਣ ਸੀ? ਮਾਸਟਰ ਤਾਰਾ ਸਿੰਘ, ਬਾਬਾ ਖੜਕ ਸਿੰਘ, ਸਰਦਾਰ ਬਲਦੇਵ ਸਿੰਘ, ਬਾਬਾ ਸੋਹਣ ਸਿੰਘ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਬਾਬਾ ਖੜਕ ਸਿੰਘ। ਤੁਹਾਨੂੰ ਪਤਾ ਹੋਣਾ ਚਾਹੀਦਾ ਐਸ ਜੀ ਪੀ ਸੀ ਜਿਹੜੀ ਉੱਨੀ ਸੌ ਵੀਹ ਵਿੱਚ ਬਣੀ ਸੀ। ਆ ਪਿਛੇ ਤਿੰਨ ਦੋ ਤਿੰਨ ਦਿਨ ਪਹਿਲਾਂ ਹੀ ਇਹਨਾਂ ਨੇ ਜਿਹੜਾ ਇਸ ਦਾ ਸੌ ਸਾਲ ਮਨਾਇਆ ਸੀ ਅਤੇ ਇਹਨਾਂ ਦੇ ਸਭ ਤੋਂ ਪਹਿਲੇ ਪ੍ਰਧਾਨ ਸੀ ਉਹ ਸਨ ਬਾਬਾ ਖੜਕ ਸਿੰਘ। ਠੀਕ ਹੈ, ਅਗਲਾ ਕੁਐਸਚਨ ਹੈ, ਯਾਦਵਿੰਦਰਾ ਗਾਰਡਨ ਕਿੱਥੇ ਸਥਿਤ ਹੈ? ਪਟਿਆਲਾ, ਨਾਭਾ, ਪਿੰਜੌਰ, ਸੰਗਰੂਰ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਪਿੰਜੌਰ ਹੈ ਯਾਦਵਿੰਦਰਾ ਗਾਰਡਨ। ਠੀਕ ਹੈ, ਅਗਲਾ ਕੁਐਸਚਨ ਹੈ, ਅਜੋਕਾ ਪੰਜਾਬ ਕਦੋਂ ਹੋਂਦ ਵਿੱਚ ਆਇਆ? ਇਸ ਦੇ ਚਾਰ ਆਪਸ਼ਨਸ ਹਨ ਅਠਾਰਾਂ ਸੌ ਛਿਆਹਠ, ਉੱਨੀ ਸੌ ਛਿਆਹਠ, ਸਤਾਰਾਂ ਸੌ ਛਿਆਹਠ ਜਾਂ ਅਠਾਰਾਂ ਸੌ ਸਤਾਹਠ। ਦੱਸੋ ਇਸ ਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਜਿਹੜਾ ਉਹ ਹੈ ਉੱਨੀ ਸੌ ਛਿਆਹਠ ਵਿੱਚ ਅਜੋਕਾ ਪੰਜਾਬ ਜਿਹੜਾ ਹੋਂਦ ਵਿੱਚ ਆਇਆ ਸੀ। ਅੱਜ ਦੇ ਵੀਡੀਓ ਵਿੱਚ ਆਪਣੇ ਇਹ ਸਾਰੇ ਵੀਹ ਕੁਐਸਚਨ ਹੋ ਗਏ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਕਿੰਨੇ ਕੁਐਸਚਨ ਇਹਨਾਂ ਵਿੱਚੋਂ ਸਹੀ ਹਨ। ਜੋ ਪਹਿਲੀ ਵਾਰ ਵੀਡੀਓ ਦੇਖ ਰਹੇ ਹਨ ਉਹਨਾਂ ਨੂੰ ਦੱਸ ਦੇਵਾਂ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣ, ਕਿਉਂਕਿ ਪੰਜਾਬ ਸੰਬੰਧੀ ਜਿੰਨੀਆਂ ਵੀ ਪੋਸਟਾਂ ਆਉਣਗੀਆਂ ਸਾਰਿਆਂ ਦੀ ਤਿਆਰੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਅਤੇ ਸਾਰੀਆਂ ਭਰਤੀਆਂ ਦੀ ਨਵੀਂ ਨੋਟੀਫਿਕੇਸ਼ਨ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਬੁੱਕ ਦੇ ਪੀਡੀਐਫ ਚਾਹੁੰਦੇ ਹੋ ਜਾਂ ਸਟੱਡੀ ਨੋਟਸ ਚਾਹੁੰਦੇ ਹੋ, ਤੁਹਾਨੂੰ ਸਾਡੇ ਟੈਲੀਗ੍ਰਾਮ ਅਤੇ ਇੰਸਟਾਗ੍ਰਾਮ ਉੱਤੇ ਮਿਲ ਜਾਣਗੇ। ਇਸ ਲਈ ਟੈਲੀਗ੍ਰਾਮ ਤੇ ਇੰਸਟਾਗ੍ਰਾਮ ਜੁਆਇਨ ਕਰ, ਡਿਸਕ੍ਰਿਪਸ਼ਨ ਬਾਕਸ ਵਿੱਚੋਂ ਟੈਲੀਗ੍ਰਾਮ ਤੇ ਇੰਸਟਾਗ੍ਰਾਮ ਜੁਆਇਨ ਕਰ ਲਿਓ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।